ਹਾਂਜੀ ਭਾਈ।
ਹਾਂਜੀ ਜੀ, ਮੈਂ ਸਾਜਨ ਸੋਈ ਬੋਲ ਰਿਹਾ ਜਗਦੰਬਾ ਕਾਲੋਨੀ ਗਲੀ ਨੰਬਰ 1 ਤੋਂ। ਸਾਡੀ ਗਲੀ ਵਿੱਚ ਅੱਗ ਲੱਗਣ ਦੇ ਕਾਰਨ ਬਹੁਤ ਮਤਲਬ ਕਿ ਇੱਕ ਬਲਾਸਟ ਹੋਇਆ, ਪਤਾ ਨਹੀਂ ਏਸੀ ਦਾ ਕੰਪਰੈਸ਼ਰ ਫਟਿਆ ਸੀ ਕਿ ਜਾਂ ਸਿਲੰਡਰ ਫਟਿਆ ਸੀ, ਤਾਂ ਹੁਣ ਬਾਅਦ ਚ ਜਾਂਚ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ। ਤੇ ਬਾਕੀ ਉਹਨਾਂ ਘਰ ਦਾ ਜਿਹੜਾ ਮੁਖੀਆ ਮੇਨ ਮਾਲਕ, ਉਹਨੂੰ ਬਹੁਤ ਭੀਸ਼ਣ ਅੱਗ ਲੱਗੀ, ਸਾਰਾ ਉੱਤੋਂ ਲੈ ਕੇ ਥੱਲੇ ਤੱਕ ਸੜ ਗਿਆ ਵਿਚਾਰਾ।
ਐਡਮਿਟ ਕਰਾਇਆ ਜੀ?
ਉਹਨੂੰ ਹਸਪੀਟਲ ਲੈ ਕੇ ਹੋਏ ਆ, ਐਮਰਜੈਂਸੀ ਕਰਾਇਆ ਹੋਇਆ ਐਡਮਿਟ ਹਸਪੀਟਲ 'ਚ।
ਤੇ ਘਰ ਦਾ ਕਿੰਨਾ ਕੁ ਸਮਾਨ ਸਾਰਾ ਸੜ ਗਿਆ?
ਘਰ ਦਾ ਸਾਰਾ ਸੜ ਕੇ ਸੁਆਹ ਹੋ ਗਿਆ, ਘਰ ਦਾ ਕੁਝ ਵੀ ਨਹੀਂ ਬਚਿਆ, ਸਿਰਫ ਘਰ ਦੇ ਜੀ ਬਚੇ ਨੇ, ਜਿਹੜੇ ਕੁਝ ਬਾਹਰ ਗਏ ਰਾਤੀ ਰੋਟੀ ਖਾ ਕੇ ਸੈਰ ਕਰਨ ਜਾਂਦੇ, ਉਹ ਬਚ ਗਏ ਨੇ। ਦੋ ਬੇਟੀਆਂ, ਇੱਕ ਉਹਨਾਂ ਦੀ ਮਿਸਿਜ, ਤੇ ਜਿਹੜੇ ਮੇਨ ਮੁਖੀਆ ਸੀ ਉਹਨਾਂ ਦੇ ਹਸਬੈਂਡ, ਉਹਨਾਂ ਨੂੰ ਬਹੁਤ ਭੀਸ਼ਣ ਅੱਗ ਲੱਗੀ, ਉਹ ਘਰ ਸੁੱਤੇ ਹੋਏ ਸੀ, ਜਦੋਂ ਉੱਠ ਕੇ ਬਾਹਰ ਆਏ ਤੇ ਅੱਗ ਨੇ ਚਪੇਟ 'ਚ ਲੈ ਲਿਆ ਉਹਨਾਂ ਨੂੰ।